ਚਿਹਰੇ ਤੋਂ ਅਣਚਾਹੇ ਵਾਲ ਜਾਂ ਸਰੀਰ ਦੇ ਅਣਚਾਹੇ ਵਾਲਾਂ ਉੱਤੇ ਬਹੁਤ ਵਧੀਆ ਆਫਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਔਰ ਇਹ ਆਫਰ ਇਸ ਤਰ੍ਹਾਂ ਦੀ ਹੈਗੀ ਹੈ ਕਿ ਇਸ ਵਿੱਚ ਇੱਕ ਪੈਕੇਜ ਮਿਲੇਗਾ ਤੁਹਾਨੂੰ, ਜਿਹਦੇ ਵਿੱਚ ਹਰ ਵਾਰੀ ਹਰ ਸੈਸ਼ਨ ਦਾ ਰੇਟ ਘਟਦਾ ਜਾਏਗਾ। ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਹੈ, ਜੇ ਮੰਨ ਲਓ ਤੁਹਾਡਾ ਸੈਸ਼ਨ 5000 ਰੁਪਏ ਦਾ ਹੈ, ਪਹਿਲਾ ਸੈਸ਼ਨ 5000 ਰੁਪਏ ਦਾ ਹੈ, ਤਾਂ ਐਂਡ ਤੱਕ 5000 ਹੀ ਰਹਿੰਦਾ। ਆਮ ਤੌਰ ਤੇ ਇੰਝ ਕਰਦੇ ਲੋਕ, ਔਰ ਹੁਣ ਤੱਕ ਅਸੀਂ ਵੀ ਇਹੀ ਕਰਦੇ ਰਹੇ ਹਾਂ ਵੀ ਜੋ ਸੈਸ਼ਨ ਦਾ ਰੇਟ ਫਿਕਸ ਹੋ ਗਿਆ, ਉਹੀ ਰੇਟ ਚੱਲੀ ਜਾਂਦਾ, ਭਾਵੇਂ ਤੁਹਾਡੇ ਚਿਹਰੇ ਤੇ ਵਾਲ ਘੱਟ ਜਾਣ, ਭਾਵੇਂ ਵੱਧ ਜਾਣ। ਆਮ ਤੌਰ ਤੇ ਮਰੀਜ਼ ਸਾਨੂੰ ਇਹ ਕਹਿੰਦਾ ਹੁੰਦਾ ਸੀਗਾ ਵੀ ਸਰ, ਹੁਣ ਤਾਂ ਮੇਰੇ ਵਾਲ ਥੋੜ੍ਹੇ ਜਿਹੇ ਰਹਿ ਗਏ ਆ, ਹੁਣ ਥੋੜ੍ਹੇ ਜਿਹੇ ਰੇਟ ਘਟਾ ਲਓ। ਤੇ ਹੁਣ ਅਸੀਂ ਉਸੇ ਤਰ੍ਹਾਂ ਦੀ ਸਕੀਮ ਲੈ ਕੇ ਆਏ ਹਾਂ ਵੀ ਹਰ ਸੈਸ਼ਨ ਦੇ ਵਿੱਚ ਹੀ ਤੁਹਾਡਾ ਰੇਟ ਘਟੀ ਜਾਣਾ, ਤੇ ਭਾਵੇਂ ਉਹ ਚਿਹਰੇ ਦੇ ਵਾਲ ਹੈ, ਭਾਵੇਂ ਉਹ ਬਿਕਨੀ ਦੇ ਵਾਲ ਹੈ, ਭਾਵੇਂ ਉਹ ਤੁਹਾਡੇ ਅੰਡਰ ਆਰਮਸ ਦੇ ਵਾਲ ਹੈ, ਭਾਵੇਂ ਲੱਤਾਂ ਬਾਹਾਂ ਦੇ ਵਾਲ ਹੈ, ਉਹਨਾਂ ਉੱਤੇ ਸਾਰਿਆਂ ਦੇ ਉੱਤੇ ਆਫਰ ਤੁਹਾਨੂੰ ਮਿਲੇਗੀ। ਔਰ ਆਫਰ ਲੈਣ ਲਈ ਤੁਸੀਂ ਕਿੱਥੇ ਕਾਲ ਕਰਨਾ ਹੈ? Kayakalp Laser Clinic, Bathinda Road, Shri Muktsar Sahib, Punjab. Phone number ਹੈਗਾ 9256693566। ਤੇ ਇੱਕ ਹੋਰ ਵਧੀਆ ਨਾਲ ਆਫਰ, ਜਦੋਂ ਤੁਸੀਂ ਕੋਈ ਵੀ ਪੈਕੇਜ ਲੈਂਦੇ ਹੋ, ਉਹਦੇ ਵਿੱਚ ਤੁਹਾਨੂੰ ਇੱਕ ਫ੍ਰੀ ਸੈਸ਼ਨ ਜਿਹੜੇ ਹੈਗੇ ਆ, ਦੋ ਫ੍ਰੀ ਸੈਸ਼ਨ ਤੁਹਾਨੂੰ ਦੂਸਰੇ ਅੰਗ ਦੇ ਕਿਸੇ ਦੇ ਵੀ ਮਿਲਣਗੇ। ਉਹ ਤੁਸੀਂ ਆਫਰ ਦੇ ਵਿੱਚ ਹੀ ਪੁੱਛ ਸਕਦੇ ਹੋ। ਸਾਡੇ ਤੇ ਹੁਣੇ ਕਾਲ ਕਰੋ 9256693566। ਧੰਨਵਾਦ। ਇਹ ਆਫਰ ਲਿਮਟਿਡ ਟਾਈਮ ਤੇ ਲਿਮਟਿਡ ਲੋਕਾਂ ਨੂੰ ਹੀ ਦਿੱਤੀ ਜਾਏਗੀ, ਲਿਮਟਿਡ ਸੀਟਾਂ ਹੈਗੀਆਂ, ਤਾਂ ਕਿ ਤੁਰੰਤ ਬੁੱਕ ਕਰੋ। ਕੁਛ ਹੀ ਸੀਟਾਂ ਅਸੀਂ ਰੱਖੀਆਂ ਇਸ ਆਫਰ ਦੇ ਵਿੱਚ, ਜਿਹਦੇ ਵਿੱਚ ਹਰ ਵਾਰੀ ਰੇਟ ਵੀ ਘਟੇਗਾ ਤੇ ਇੱਕ ਤੁਹਾਨੂੰ ਹੋਰ ਸਪੈਸ਼ਲ ਅੰਗ ਦਾ ਦੋ ਸੈਸ਼ਨ ਫ੍ਰੀ ਮਿਲਣਗੇ। ਉਹ ਤੁਸੀਂ ਸਾਨੂੰ 92566 93566 ਤੇ ਪੁੱਛ ਸਕਦੇ ਹੋ। ਲਿਮਟਿਡ ਟਾਈਮ ਆਫਰ ਹੈ, ਲਿਮਟਿਡ ਸੀਟਾਂ। ਧੰਨਵਾਦ।